How ਸਰਦੀ ਆ ਦੁਨੀਆ ਯਾਰਾਂ ਦੀ ਚੜ ਤੋਂ, ਰੋਕਿਆ ਨਾ ਰੁਕਦਾ ਏ ਵਹਿਮ ਕਰ ਦੋ। ਮੈਂ ਕਿਹਾ ਦਬਣੇ ਦਬਾਉਣੇ ਵਾਲੀ ਗੱਲ ਛੱਡ ਦੋ, ਰੱਖ ਦਿੰਦਾ ਪੱਟ ਕੇ ਗੱਭਰੂ ਜੜ ਤੋਂ ਗਲ ਤੋਂ। ਪੋਲਾਈਟ ਬੋਲੀ ਕਰਦੇ ਆ ਰਾਈਟ ਕੰਮ ਜਿੰਨੇ ਕੀਤੇ ਹੁਣ ਤਾਈਂ ਪੀਕ। ਬਿਨਾਂ ਗੱਲੋਂ ਆ ਕੇ ਜੇ ਕੋਈ ਟੱਪਦਾ ਏ ਲੀਕ, ਫੇਰ ਆਪਣੇ ਤਰੀਕੇ ਨਾਲ ਕਰ ਦਈਏ ਠੀਕ। ਵੇਲੋ ਖੁੱਲੀਆਂ ਖਰਾਕਾਂ ਡੇਲੀ ਲਾਉਂਦੇ ਡੰਡ ਨੀ, ਨੱਕੋ ਨੱਕ ਭਰ ਕੇ ਰੱਖਿਆ ਸੰਦ ਨੀ। ਚਿੱਟੇ ਦਿਨ ਚੋਬਰ ਚੜਾਉਂਦੇ ਚੰਦ ਨੀ, ਵੈਰ ਸਾਡੇ ਨਾਲ ਛੋਟੇ ਡੈਡ ਐਂਡ ਨੀ। ਉਹ ਚਰਚੇ ਚ ਨਾਮ ਜਿਵੇਂ ਐ ਟ੍ਰੈਂਡ ਨੀ, ਵੈਰੀ ਰੱਖੇ ਕਰਕੇ ਗੋਡੇ ਤੇ ਬੈਂਡ ਨੀ। ਚੱਕਣੇ ਲੱਗੇ ਨਾ ਪੱਟੂ ਲਾਉਂਦਾ ਬਿੰਦ ਨੀ, ਪਹਿਲੀਆਂ ਤੋਂ ਗੱਭਰੂ ਕਰਾਉਂਦਾ ਐਂਡ ਨੀ। ਚਰਚੇ ਚ ਨਾਮ ਜਿਵੇਂ ਐ ਟ੍ਰੈਂਡ ਨੀ, ਵੈਰੀ ਰੱਖੇ ਕਰਕੇ ਗੋਡੇ ਤੇ ਬੈਂਡ ਨੀ। ਚੱਕਣੇ ਲੱਗੇ ਨਾ ਪੱਟੂ ਲਾਉਂਦਾ ਬਿੰਦ ਨੀ, ਪਹਿਲੀਆਂ ਤੋਂ ਗੱਭਰੂ ਕਰਾਉਂਦਾ ਐਂਡ ਨੀ।